ਇੱਕ ਵਾਰ ਫਿਰ ਪੰਜਾਬੀ ਦੀ ਇਹ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਗੱਲ ਕਰਾਂਗੇ ਬਾਰ੍ਹਵੀਂ ਜਮਾਤ ਦੇ ਸਿਲੇਬਸ ਵਿੱਚ ਦਰਜ ਕਵਿਤਾ ਵਾਰਸ ਸ਼ਾਹ, ਜੋ ਕਿ ਪੰਜਾਬੀ ਦੀ ਮਸ਼ਹੂਰ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਹੈ। ਸਭ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਵਾਰਸ ਸ਼ਾਹ ਬਾਰੇ ਪ੍ਰਾਪਤ ਕਰਦੇ ਹਾਂ। ਵਾਰਸ ਸ਼ਾਹ ਪੰਜਾਬੀ ਦਾ ਇੱਕ ਪ੍ਰਸਿੱਧ ਕਿੱਸਾਕਾਰ ਹੋਇਆ। ਇਸ ਨੇ ਅਠਾਰ੍ਹਵੀਂ ਸਦੀ ਦੇ ਵਿੱਚ ਇੱਕ ਪ੍ਰਸਿੱਧ ਕਿੱਸਾ ਲਿਖਿਆ ਜਿਸ ਦਾ ਨਾਂ ਸੀ ਹੀਰ। ਇਹ ਕਿੱਸਾ ਬਹੁਤ ਮਸ਼ਹੂਰ ਹੋਇਆ, ਲੋਕਾਂ ਦੁਆਰਾ ਬਹੁਤ ਪਸੰਦ ਕੀਤਾ ਗਿਆ। ਕਿਹਾ ਜਾਂਦਾ ਹੈ ਕਿ ਵਾਰਸ ਸ਼ਾਹ ਨੇ ਇਸ ਕਿੱਸੇ ਦੇ ਵਿੱਚ ਹੀਰ ਦੇ ਦਰਦ ਨੂੰ ਬਿਆਨ ਕੀਤਾ, ਜਿਸ ਕਰਕੇ ਕਿੱਸਾ ਲੋਕਾਂ ਦੁਆਰਾ ਪਸੰਦ ਕੀਤਾ ਗਿਆ ਤੇ ਇਸ ਕਿੱਸੇ ਨੂੰ ਲਿਖਣ ਕਾਰਨ ਵਾਰਸ ਸ਼ਾਹ ਅਮਰ ਹੋ ਗਿਆ। ਇਸ ਕਵਿਤਾ ਦੇ ਵਿੱਚ ਵੀ ਅੰਮ੍ਰਿਤਾ ਪ੍ਰੀਤਮ ਪੰਜਾਬ ਦੇ ਨਾਲ ਦਰਦ ਰੱਖਣ ਵਾਲੇ ਇਸ ਕਵੀ ਨੂੰ ਯਾਦ ਕਰਦੀ ਹੈ ਤੇ ਉਸ ਨੂੰ ਅੱਜ ਦੇ ਸਮੇਂ ਦੇ ਹਾਲਾਤ ਬਾਰੇ ਲਿਖਣ ਲਈ ਕਹਿ ਰਹੀ ਹੈ। ਆਓ ਬਿਨਾਂ ਕਿਸੇ ਦੇਰੀ ਤੋਂ ਕਵਿਤਾ ਸ਼ੁਰੂ ਕਰਦੇ ਹਾਂ। ਸੋ ਧਿਆਨਪੂਰਵਕ ਇਸ ਕਵਿਤਾ ਨੂੰ ਸਮਝਣਾ ਹੈ, ਕਿਉਂਕਿ ਆਉਣ ਵਾਲੇ ਪੇਪਰ ਦੇ ਵਿੱਚ ਦੀ ਪ੍ਰਸੰਗ ਸਹਿਤ ਵਿਆਖਿਆ ਇਹਨਾਂ ਕਵਿਤਾਵਾਂ ਦੇ ਵਿੱਚੋਂ ਪੁੱਛੀ ਜਾਂਦੀ ਹੈ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਕਵਿੱਤਰੀ ਵਾਰਸ ਸ਼ਾਹ ਨੂੰ ਯਾਦ ਕਰਦੇ ਹੋਏ ਲਿਖਦੀ ਹੈ ਕਿ ਹੇ ਵਾਰਸ ਸ਼ਾਹ, ਅੱਜ ਤੂੰ ਕਿਤੋਂ ਕਬਰਾਂ ਵਿੱਚੋਂ ਬੋਲ ਪੈ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਫੋਲ ਸ਼ਬਦ ਹੈ ਜਿਹੜਾ, ਉਹਦਾ ਅਰਥ ਹੁੰਦਾ ਖੋਲ੍ਹ। ਤੇ ਅੱਜ ਇਸ਼ਕ ਦੀ ਕਿਤਾਬ ਦਾ ਕੋਈ ਅਗਲਾ ਵਰਕਾ ਖੋਲ੍ਹ ਕੇ ਪਿਆਰ ਦਾ ਗੀਤ ਲਿਖ। ਇੱਕ ਰੋਈ ਸੀ ਧੀ ਪੰਜਾਬ ਦੀ। ਧੀ ਪੰਜਾਬ ਦੀ ਸ਼ਬਦ ਵਰਤਿਆ ਗਿਆ ਹੀਰ ਲਈ। ਕਵਿੱਤਰੀ ਕਹਿ ਰਹੀ ਹੈ ਕਿ ਕਦੇ ਇੱਕ ਪੰਜਾਬ ਦੀ ਧੀ ਹੀਰ ਪੰਜਾਬ ਦੀ ਵੰਡ ਕਾਰਨ ਲੱਖਾਂ ਧੀਆਂ ਰੋ ਰਹੀਆਂ ਨੇ, ਤੈਨੂੰ ਯਾਦ ਕਰ ਰਹੀਆਂ ਨੇ। ਵੇ ਦਰਦਮੰਦਾਂ ਦਿਆ ਦਰਦੀਆ, ਹੇ ਵਾਰਸ ਸ਼ਾਹ, ਲੋਕਾਂ ਦੇ ਦਰਦ ਨੂੰ ਮਹਿਸੂਸ ਕਰਨ ਵਾਲੇ, ਉੱਠ ਤੱਕ ਆਪਣਾ ਪੰਜਾਬ, ਉੱਠ ਤੇ ਆਪਣੇ ਪੰਜਾਬ ਦੇ ਹਾਲਾਤ ਵੇਖ। ਅੱਜ ਬੇਲੇ ਲਾਸ਼ਾਂ ਵਿਛੀਆਂ, ਤੇ ਲਹੂ ਦੀ ਭਰੀ ਚਨਾਬ। ਬੇਲੇ ਸ਼ਬਦ ਕਿਹਾ ਗਿਆ ਜੰਗਲ ਨੂੰ। ਇੱਥੇ ਉਹ ਜੰਗਲ ਦੀ ਗੱਲ ਹੋਈ ਹੈ ਜਿਸ ਵਿੱਚ ਕਦੇ ਰਾਂਝੇ ਨੇ ਹੀਰ ਦੀਆਂ ਮੱਝਾਂ ਚਾਰੀਆਂ ਸੀ। ਤੇ ਲਹੂ ਦੀ ਭਰੀ ਚਨਾਬ, ਚਨਾਬ ਉਹ ਦਰਿਆ ਦਾ ਨਾਂ ਹੈ ਜਿਸ ਦੇ ਵਿੱਚ ਹੀਰ ਦੀ ਬੇੜੀ ਸੇਜ ਸਮੇਤ ਲੱਗੀ ਹੁੰਦੀ ਸੀ, ਜਿੱਥੇ ਹੀਰ ਤੇ ਰਾਂਝੇ ਦਾ ਪਹਿਲੀ ਵਾਰ ਮਿਲਣ ਹੋਇਆ ਸੀ। ਸੋ ਇਸ ਦੇ ਵਿੱਚ ਕਵਿੱਤਰੀ ਕੀ ਕਹਿ ਰਹੀ ਹੈ? ਅੱਜ ਬੇਲੇ ਲਾਸ਼ਾਂ ਵਿਛੀਆਂ, ਅੱਜ ਉਸ ਪਿਆਰ ਦੇ ਜੰਗਲ ਦੇ ਵਿੱਚ ਲਾਸ਼ਾਂ ਵਿਛੀਆਂ ਪਈਆਂ ਹਨ ਤੇ ਲਹੂ ਦੀ ਭਰੀ ਚਨਾਬ, ਤੇ ਉਹ ਪਿਆਰ ਨੂੰ ਪਾਲਣ ਵਾਲਾ ਦਰਿਆ ਚਨਾਬ ਲਹੂ ਦਾ ਭਰਿਆ ਪਿਆ ਹੈ। ਕਿਸਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ। ਆਪਾਂ ਸਭ ਨੂੰ ਪਤਾ ਹੈ ਕਿ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਸੋ ਕਵਿੱਤਰੀ ਕਹਿ ਰਹੀ ਹੈ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਪੰਜ ਦਰਿਆਵਾਂ ਦੇ ਪਾਣੀਆਂ ਦੇ ਵਿੱਚ ਕਿਸੇ ਨੇ ਨਫ਼ਰਤ ਦੀ ਜ਼ਹਿਰ ਰਲਾ ਦਿੱਤੀ ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ, ਤੇ ਉਹ ਜ਼ਹਿਰੀਲਾ ਪਾਣੀ ਪੰਜਾਬ ਦੀ ਧਰਤੀ ਨੂੰ, ਧਰਤ ਦਾ ਮਤਲਬ ਹੈ ਧਰਤੀ ਨੂੰ, ਤੇ ਉਹ ਜ਼ਹਿਰੀਲਾ ਪਾਣੀ ਪੰਜਾਬ ਦੀ ਧਰਤੀ ਨੂੰ ਲਗਾ ਦਿੱਤਾ ਗਿਆ ਹੈ। ਕਿਉਂਕਿ ਹਰ ਕੋਈ, ਕਵਿੱਤਰੀ ਕਹਿ ਰਹੀ ਹੈ ਕਿ ਇਸ ਨਫ਼ਰਤ ਤੇ ਫਿਰਕੂ ਜ਼ਹਿਰ ਦੇ ਕਾਰਨ ਪੰਜਾਬ ਦੀ ਇਸ ਉਪਜਾਊ ਭੂਮੀ ਦੇ ਲੂੰ ਲੂੰ ਦੇ ਵਿੱਚ ਜ਼ਹਿਰ ਫੁੱਟ ਪਿਆ ਹੈ, ਯਾਨੀ ਕਿ ਨਿਕਲ ਪਿਆ ਹੈ। ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ। ਜਿਸ ਇਸ ਜ਼ਹਿਰ ਕਾਰਨ ਧਰਤੀ ਦੇ ਉੱਤੇ ਗਿੱਠ ਗਿੱਠ ਲਾਲੀਆਂ ਚੜ੍ਹ ਪਈਆਂ ਹਨ ਤੇ ਫੁੱਟ ਫੁੱਟ ਕਹਿਰ ਚੜ੍ਹ ਪਿਆ ਹੈ। ਇਸ ਤੋਂ ਅੱਗੇ ਕਵਿੱਤਰੀ ਕਹਿ ਰਹੀ ਹੈ, ਬਿਓ ਬਲਿੱਸੀ ਬਾ, ਬਾ ਸ਼ਬਦ ਹੈ ਜਿਹੜਾ, ਇਹਦੇ ਉੱਤੇ ਇੱਕ ਕੌਮਾ ਲੱਗਿਆ, ਇਹਨੂੰ ਪੰਜਾਬੀ ਦੇ ਵਿੱਚ ਛੁੱਟ ਮਰੋੜੀ ਕਿਹਾ ਜਾਂਦਾ। ਜਿਸ ਸ਼ਬਦ ਦੇ ਅੱਗੇ ਇਹ ਕੌਮਾ ਇਸ ਤਰ੍ਹਾਂ ਲੱਗਿਆ ਹੋਵੇ, ਉਸ ਦਾ ਮਤਲਬ ਹੁੰਦਾ ਹੈ ਕਿ ਉਸ ਸ਼ਬਦ ਨੂੰ ਬੜੇ ਸੰਖੇਪ ਰੂਪ ਦੇ ਵਿੱਚ ਜਾਂ ਸ਼ਾਰਟ ਸ਼ਬਦ ਦੇ ਵਿੱਚ ਲਿਖਿਆ ਹੁੰਦਾ ਹੈ। ਬਾ ਦਾ ਮਤਲਬ ਹੈ ਇੱਥੇ ਸ਼ਬਦ ਹੈ ਹਵਾ, ਠੀਕ ਹੈ, ਬਾ ਦਾ ਵੈਸੇ ਵੀ ਅਰਥ ਹਵਾ ਬਣਦਾ। ਬਿਉਬਲਿੱਸੀ ਦਾ ਅਰਥ ਬਣਦਾ ਜ਼ਹਿਰ ਭਰੀ।
ਵਿਉ ਬਲਿੱਸੀ ਵਾ ਯਾਨੀ ਕਿ ਜ਼ਹਿਰ ਭਰੀ ਹਵਾ ਫਿਰ ਬਣ ਬਣ ਵਗੀ ਜਾ। ਜਦੋਂ ਇਹ ਜ਼ਹਿਰ ਭਰੀ ਹਵਾ ਬਣ ਬਣ ਦੇ ਵਿੱਚ ਵਗਦੀ ਜਾ ਰਹੀ ਹੈ, ਉਹਨੇ ਹਰ ਇੱਕ ਬਾਂਸ ਦੀ ਵੰਝਲੀ ਦਿੱਤੀ ਨਾਗ ਬਣਾ। ਮਤਲਬ ਇਹ ਜ਼ਹਿਰ ਭਰੀ ਹਵਾ ਜਦੋਂ ਬਣ ਬਣ ਦੇ ਵਿੱਚ ਵਗਦੀ ਜਾ ਰਹੀ ਹੈ ਤਾਂ ਉਸਨੇ ਹਰ ਇੱਕ ਬਾਂਸ ਦੀ ਵੰਝਲੀ, ਉਹ ਵੰਝਲੀ ਜਿਹੜੀ ਕਦੇ ਰਾਂਝਾ ਆਪਣੀ ਹੀਰ ਲਈ ਵਜਾਉਂਦਾ ਸੀ, ਪਿਆਰ ਵਾਲੀ ਵੰਝਲੀ, ਉਸ ਨੂੰ ਅੱਜ ਨਾਗ ਬਣਾ ਦਿੱਤਾ ਹੈ। ਨਾਗ ਆਪਾਂ ਨੂੰ ਪਤਾ ਹੈ ਕਿ ਸਿਰਫ ਡੱਸਣ ਦਾ ਕੰਮ ਕਰਦਾ ਹੈ, ਉਹਨੂੰ ਨਾਗ ਬਣਾ ਦਿੱਤਾ ਹੈ। ਪਹਿਲੇ ਡੰਗ ਮਦਾਰੀਆਂ ਮੰਤਰ ਗਏ ਗਵਾਚ। ਕਵਿੱਤਰੀ ਕਹਿ ਰਹੀ ਹੈ ਸਭ ਤੋਂ ਪਹਿਲਾ ਡੰਗ ਮਦਾਰੀਆਂ ਇੱਥੇ ਕਿਹਾ ਗਿਆ ਸਾਡੇ ਰਾਜਨੀਤਿਕ ਨੇਤਾਵਾਂ ਨੂੰ। ਨਫ਼ਰਤ ਦਾ ਇਹ ਪਹਿਲਾ ਡੰਗ ਸਭ ਤੋਂ ਪਹਿਲਾਂ ਸਾਡੇ ਰਾਜਨੀਤਿਕ ਨੇਤਾਵਾਂ ਨੂੰ ਲੱਗਿਆ, ਜਿਨ੍ਹਾਂ ਨੇ ਲੋਕਾਂ ਨੂੰ ਸਮਝਾਉਣਾ ਸੀ ਕਿ ਉਹ ਨਫ਼ਰਤ ਦੀ ਇਸ ਅੱਗ ਦੇ ਵਿੱਚ ਨਾ ਸੜਨ। ਮੰਤਰ ਗਏ ਗਵਾਚ, ਡੱਸੇ ਹੋਏ ਲੋਕਾਂ ਦੇ ਜ਼ਹਿਰ ਦਾ ਇਲਾਜ ਕਰਨਾ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਉਹਨਾਂ ਦੇ ਉਹ ਮੰਤਰ ਜਿਨ੍ਹਾਂ ਨਾਲ ਇਲਾਜ ਕੀਤਾ ਜਾਂਦਾ ਉਹ ਕਿਧਰੇ ਗਵਾਚ ਗਏ ਹਨ। ਉਸ ਤੋਂ ਅੱਗੇ ਕਵਿੱਤਰੀ ਕੀ ਕਹਿ ਰਹੀ ਹੈ? ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ। ਸੋ ਦੂਸਰਾ ਡੰਗ, ਜਣੇ ਖਣੇ ਸ਼ਬਦ ਵਰਤਿਆ ਗਿਆ ਇੱਥੇ ਹਰ ਇੱਕ ਆਮ ਇਨਸਾਨ ਲਈ। ਦੂਸਰਾ ਡੰਗ ਹਰ ਇੱਕ ਆਮ ਇਨਸਾਨ ਨੂੰ ਲੱਗਿਆ, ਆਮ ਲੋਕਾਂ ਨੂੰ ਲੱਗਿਆ। ਨਾਗਾਂ ਕੀਲੇ ਲੋਕ ਮੂੰਹ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਨਫ਼ਰਤ ਦੇ ਇਸ ਜ਼ਹਿਰ ਨੇ ਲੋਕਾਂ ਦੇ ਮੂੰਹ ਕੀਲ ਲਏ ਹਨ। ਬਸ ਫਿਰ ਡੰਗ ਹੀ ਡੰਗ, ਫਿਰ ਉਹ ਹਰ ਇੱਕ ਨੂੰ ਮਾਰਨ ਲਈ ਕਾਹਲੇ ਪੈ ਰਹੇ ਸਨ। ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਇਸ ਨਫ਼ਰਤ ਦੀ ਜ਼ਹਿਰ ਕਾਰਨ ਪੰਜਾਬ ਦੇ ਅੰਗ ਸੀ ਜਿਹੜੇ ਉਹ ਨੀਲੇ ਪੈ ਗਏ ਸੀ। ਭਾਵ ਚਾਰੇ ਪਾਸੇ ਕਾਤਲ ਲੁੱਟਾਂ ਖੋਹਾਂ ਹੋ ਰਹੀਆਂ ਸੀ। ਗਲਿਓਂ ਟੁੱਟੇ ਗੀਤ ਫਿਰ ਤਰਕੱਲਿਓਂ ਟੁੱਟੀ ਤੰਦ। ਇਸ ਨਫ਼ਰਤ ਦੀ ਜ਼ਹਿਰ ਕਾਰਨ, ਇਸ ਫਿਰਕੂ ਜ਼ਹਿਰ ਕਾਰਨ ਕੁੜੀਆਂ ਦੇ ਗਲਾਂ ਦੇ ਵਿੱਚੋਂ ਗੀਤ ਵਿਸਰ ਗਏ ਜਾਂ ਟੁੱਟ ਗਏ। ਤਰਕੱਲਿਓਂ ਟੁੱਟੀ ਤੰਦ, ਉਹ ਕੁੜੀਆਂ ਜਿਹੜੀਆਂ ਕਦੇ ਇਕੱਠੀਆਂ ਚਰਖੇ ਕੱਤਦੀਆਂ ਸੀ, ਅੱਜ ਉਹਨਾਂ ਦੇ ਤਰਕੱਲਿਆਂ ਸ਼ਬਦ ਵਰਤਿਆ ਗਿਆ ਤੱਕਲਿਆਂ ਲਈ, ਜੋ ਚਰਖੇ ਦੇ ਵਿੱਚ ਇੱਕ ਤੱਕਲਾ ਹੁੰਦਾ ਜਿਹਦੇ ਉੱਤੇ ਕੱਤਿਆ ਜਾਂਦਾ ਹੈ, ਉਹ ਤਰ ਤੱਕਲਿਆਂ ਤੋਂ ਤੰਦ ਟੁੱਟ ਗਈ ਹੈ। ਤਰਿੰਜਣੋਂ ਟੁੱਟੀਆਂ ਸਹੇਲੀਆਂ। ਤਰਿੰਜਣ ਹੁੰਦਾ ਕੁੜੀਆਂ ਦਾ ਇਕੱਠ, ਜਿੱਥੇ ਕੁੜੀਆਂ ਬੈਠ ਕੇ ਚਰਖੇ ਕੱਤਦੀਆਂ ਸੀ। ਉਹ ਤਰਿੰਜਣਾਂ ਤੋਂ ਸਹੇਲੀਆਂ ਸੀ ਜਿਹੜੀਆਂ ਉਹ ਵਿਛੜ ਗਈਆਂ, ਕਿਉਂਕਿ ਚਾਰੇ ਪਾਸੇ ਹਾਹਾਕਾਰ ਮਚਿਆ ਹੋਇਆ ਸੀ, ਵੰਡ ਹੋਈ ਸੀ ਦੇਸ਼ ਦੀ, ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਸੀ। ਇਸ ਕਰਕੇ ਸਹੇਲੀਆਂ ਵੀ ਜਿਹੜੀਆਂ ਤਰਿੰਜਣ ਦੇ ਵਿੱਚੋਂ ਵਿਛੜ ਗਈਆਂ। ਚਰਖੜੇ ਘੂਕਰ ਬੰਦ, ਤੇ ਚਰਖੜੇ ਸ਼ਬਦ ਵਰਤਿਆ ਗਿਆ ਚਰਖਿਆਂ ਲਈ, ਘੂਕਰ ਹੁੰਦੀ ਹੈ ਆਵਾਜ਼, ਜਿਸ ਕਾਰਨ ਚਰਖਿਆਂ ਦੀ ਆਵਾਜ਼ ਬੰਦ ਹੋ ਗਈ ਸੀ। ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ। ਹੁਣ ਇੱਥੇ ਸ਼ਬਦ ਆਇਆ ਲੁੱਡਣ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਲੁੱਡਣ ਸੀ ਜੋ ਹੀਰ ਦੀ ਬੇੜੀ ਸੀ, ਉਹਦਾ ਮਲਾਹ ਸੀ, ਉਹਦਾ ਨਾਂ ਸੀ ਲੁੱਡਣ। ਸਣੇ ਸੇਜ ਦੇ ਬੇੜੀਆਂ, ਸੇਜ ਤੁਹਾਨੂੰ ਪਤ ਮੈਂ ਪਹਿਲਾਂ ਵੀ ਦੱਸਿਆ ਜਦੋਂ ਆਪਾਂ ਸ਼ੁਰੂ ਕੀਤਾ ਸੀ ਕਿ ਚਨਾਬ ਦਰਿਆ ਦੇ ਵਿੱਚ ਹੀਰ ਦੀ ਇੱਕ ਬੇੜੀ ਦੇ ਉੱਤੇ ਸੇਜ ਲੱਗੀ ਹੋਈ ਸੀ, ਮਤਲਬ ਉਹਦਾ ਬਿਸਤਰਾ ਲੱਗਿਆ ਸੀ ਜਿੱਥੇ ਉਹ ਆ ਕੇ ਆਰਾਮ ਕਰਦੀ ਸੀ ਉਹ ਬੇੜੀ ਦੇ ਵਿੱਚ। ਤਾਂ ਲੁੱਡਣ ਨੇ ਕੀ ਕੀਤਾ? ਉਹ ਬੇੜੀਆਂ ਜਿੱਥੇ ਹੀਰ ਦੀ ਸੇਜ ਲੱਗੀ ਸੀ ਉਹਨੂੰ ਸੇਜ ਸਮੇਤ ਦਰਿਆ ਦੇ ਵਿੱਚ ਰੋੜ੍ਹ ਦਿੱਤਾ, ਯਾਨੀ ਕਿ ਬਹਾ ਦਿੱਤਾ। ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਪਿੱਪਲਾਂ ਨੇ, ਡਾਲੀਆਂ ਸ਼ਬਦ ਵਰਤਿਆ ਗਿਆ ਟਾਹਣੀਆਂ ਲਈ, ਟਾਹਣੀਆਂ ਸਮੇਤ ਪੀਂਘਾਂ ਨੂੰ ਤੋੜ ਦਿੱਤਾ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ, ਭਾਵ ਜਿੱਥੇ ਕਦੇ ਰਾਂਝਾ ਪਿਆਰ ਦੀ ਵੰਝਲੀ ਵਜਾਉਂਦਾ ਸੀ, ਵੇ ਉਹ ਵੰਝਲੀ ਗਈ ਗਵਾਚ। ਅੱਜ ਰਾਂਝੇ ਦੀ ਉਹ ਵੰਝਲੀ ਲੱਗਦਾ ਕਿਤੇ ਗਵਾਚ ਗਈ, ਕਿਉਂਕਿ ਚਾਰੇ ਪਾਸੇ ਨਫ਼ਰਤ ਫਿਰਕੂਪਣੇ ਦਾ ਬੋਲਬਾਲਾ ਹੈ, ਲੋਕ ਇੱਕ ਦੂਜੇ ਦੀ ਜਾਨ ਦੇ ਪਿਆਸੇ ਹੋ ਗਏ ਨੇ। ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਹਦੀ ਜਾਂਚ। ਕਵਿੱਤਰੀ ਕਹਿ ਰਹੀ ਹੈ ਇਸ ਤਰ੍ਹਾਂ ਲੱਗਦਾ ਜਿਵੇਂ ਰਾਂਝੇ ਦੇ ਵੀਰ ਯਾਨੀ ਕਿ ਸਾਡੇ ਨੌਜਵਾਨ ਪਿਆਰ ਕਰਨ ਦੀ ਜਾਂਚ ਭੁੱਲ ਗਏ ਹਨ। ਧਰਤੀ ਤੇ ਲਹੂ ਵਸਿਆ ਕਬਰਾਂ ਪਈਆਂ ਚੋਣ, ਯਾਨੀ ਕਿ ਧਰਤੀ ਦੇ ਉੱਤੇ ਲਹੂ ਹੀ ਲਹੂ ਦਿਖਾਈ ਦੇ ਰਿਹਾ ਹੈ ਤੇ ਕਬਰਾਂ ਦੇ ਵਿੱਚੋਂ ਵੀ ਖੂਨ ਵੇਖਿਆ ਜਾ ਸਕਦਾ ਹੈ। ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਮਜ਼ਾਰਾਂ ਸ਼ਬਦ ਵਰਤਿਆ ਗਿਆ ਕਬਰਾਂ। ਪਿਆਰ ਕਰਨ ਵਾਲੀਆਂ ਉਹ ਲੜਕੀਆਂ ਜਿਨ੍ਹਾਂ ਨੇ ਇਸ ਵੰਡ ਦੇ ਵਿੱਚ ਆਪਣੇ ਪਤੀ, ਆਪਣੇ ਭਰਾ, ਆਪਣੇ ਵੀਰ, ਆਪਣੇ ਬੱਚਿਆਂ ਨੂੰ ਖੋਇਆ, ਉਹ ਕਬਰਾਂ ਦੇ ਵਿੱਚ ਬੈਠ ਕੇ ਰੋ ਰਹੀਆਂ ਨੇ।
ਅੱਜ ਸਭੇ ਕੈਦੋਂ ਬਣ ਗਏ, ਹੁਸਨ ਇਸ਼ਕ ਦੇ ਚੋਰ। ਕੈਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੀਰ ਦਾ ਚਾਚਾ ਸੀ, ਜਿਹਨੂੰ ਕੈਦੋਂ ਕਿਹਾ ਗਿਆ, ਕਿਉਂਕਿ ਉਹ ਲੱਤ ਤੋਂ ਲੰਗੜਾ ਸੀ, ਇਸ ਕਰਕੇ ਉਹਨੂੰ ਕੈਦੋਂ ਕਿਹਾ ਜਾਂਦਾ ਸੀ। ਉਸਨੇ ਧੋਖੇ ਨਾਲ ਹੀਰ ਨੂੰ ਜ਼ਹਿਰ ਦੇ ਦਿੱਤੀ ਸੀ, ਠੀਕ ਹੈ, ਕਿਉਂਕਿ ਉਹ ਪਿਆਰ ਦਾ ਦੁਸ਼ਮਣ ਸੀ। ਉਹ ਨਹੀਂ ਸੀ ਚਾਹੁੰਦਾ ਕਿ ਹੀਰ ਤੇ ਰਾਂਝੇ ਦਾ ਪਿਆਰ ਪ੍ਰਵਾਨ ਚੜ੍ਹੇ। ਇਸ ਕਰਕੇ ਕਵਿੱਤਰੀ ਕਹਿੰਦੀ ਹੈ, ਅੱਜ ਸਭੇ ਕੈਦੋਂ ਬਣ ਗਏ। ਅੱਜ ਕਵਿੱਤਰੀ ਨੂੰ ਸਾਰੇ ਲੋਕ ਉਹ ਕੈਦੋਂ ਦਾ ਕੈਦੋਂ ਦੇ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ। ਹੁਸਨ ਇਸ਼ਕ ਦੇ ਚੋਰ, ਜੋ ਪਿਆਰ ਨੂੰ ਪ੍ਰਵਾਨ ਕਰਨਾ ਪਸੰਦ ਨਹੀਂ ਕਰਦੇ, ਜੋ ਪ੍ਰਵਾ ਪਿਆਰ ਨੂੰ ਪ੍ਰਵਾਨ ਚੜ੍ਹਨਾ ਪਸੰਦ ਨਹੀਂ ਕਰਦੇ। ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਸ ਸ਼ਾਹ ਇੱਕ ਹੋਰ। ਕਵਿੱਤਰੀ ਕਹਿ ਰਹੀ ਹੈ ਕਿ ਅੱਜ ਅਸੀਂ ਇੱਕ ਹੋਰ ਵਾਰਸ ਸ਼ਾਹ ਕਿੱਥੋਂ ਲੱਭ ਕੇ ਲਿਆਈਏ? ਅੱਜ ਆਖਾਂ ਵਾਰਸ ਸ਼ਾਹ ਨੂੰ, ਤੂੰ ਹੀ ਕਬਰਾਂ ਵਿੱਚੋਂ ਬੋਲ। ਕਵਿੱਤਰੀ ਕਹਿ ਰਹੀ ਹੈ ਕਿ ਅੱਜ ਮੈਂ ਵਾਰਸ ਸ਼ਾਹ ਨੂੰ ਹੀ ਕਹਿੰਦੀ ਹਾਂ ਕਿ ਤੂੰ ਹੀ ਕਬਰਾਂ ਵਿੱਚੋਂ ਉੱਠ ਕੇ ਆ ਜਾ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਤੇ ਅੱਜ ਇਸ਼ਕ ਦੀ ਕਿਤਾਬ ਦਾ ਕੋਈ ਨਵਾਂ ਪੰਨਾ, ਵਰਕਾ ਮਤਲਬ ਪੰਨਾ, ਫੋਲ ਮਤਲਬ ਖੋਲ, ਤੇ ਅੱਜ ਇਸ਼ਕ ਦੀ ਕਿਤਾਬ ਦਾ ਕੋਈ ਨਵਾਂ ਪੰਨਾ ਖੋਲ ਤੇ ਪਿਆਰ ਦੇ ਗੀਤ ਲਿਖ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਕਵਿਤਾ ਦੇ ਭਾਵ ਅਰਥ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਫਿਰ ਵੀ ਜੇ ਤੁਸੀਂ ਇਸ ਸੰਬੰਧੀ ਕੋਈ ਆਪਣਾ ਸੁਝਾਅ ਜਾਂ ਕੋਈ ਆਪਣਾ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨਾ, ਮੈਂ ਉਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।